ਇਹ ਕਦੇ ਨਹੀਂ ਹੋਇਆ ਸੀ ਕੋਈ ਪੰਜਾਬ ਦਾ C M ਹੋਵੇ ਤੋ ਆਪਣਾ ਚੰਡੀਗੜ੍ਹ ਛੱਡ ਕੇ ਸਾਡੇ ਲੋਕਾਂ ਦੇ ਵਿੱਚ ਆ ਕੇ ਬਹਿ ਜੇ। ਇਹ ਕਦੇ ਨਹੀਂ ਹੋਇਆ ਸੀ। ਮੈਂ ਕਹੂੰਗੀ ਕਿ ਜੇ ਜਿਮਨੀ ਚੋਣ ਆਈ ਆ ਤਾਂ ਬਹੁਤ ਚੰਗੇ ਵਾਸਤੇ ਆਈ ਆ ਔਰ ਜਲੰਧਰ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ C M ਸਾਹਿਬ ਨੇ ਫੈਸਲਾ ਕਰ ਲਿਆ ਕਿ ਹਫਤੇ ਦੇ ਵਿੱਚੋਂ ਦੋ ਦਿਨ ਪਰਿਵਾਰ ਦਾ ਕੋਈ ਨਾ ਕੋਈ ਜੀ ਇਸ ਜਲੰਧਰ ਦੇ ਲੋਕਾਂ ਦੇ ਵਿੱਚ ਰਹੂਗਾ। ਔਰ ਸਭ ਤੋਂ ਵੱਡੀ ਗੱਲ, ਬਹੁਤ ਸਤਿਕਾਰਯੋਗ ਅੱਜ ਇਸ ਸ਼ਾਮ ਵੇਲੇ ਦੀ ਜਨਸਭਾ ਜਿੱਥੇ ਸਾਡੇ ਵਿਚਕਾਰ ਸਾਡੇ ਬਹੁਤ ਮਾਨਯੋਗ ਪੰਜਾਬ ਦੀ ਸ਼ਾਨ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ, ਜਿਨ੍ਹਾਂ ਦਾ ਤੁਸੀਂ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀ, ਫਾਈਨਲੀ ਆਪਣੇ ਵਾਰਡ ਦੇ ਵਿੱਚ ਆਪਣੇ ਵਿਚਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਔਰ ਮੈਂ ਚਾਹੂੰਗੀ ਕਿ ਦੱਬ ਕੇ ਤਾੜੀਆਂ ਨਾਲ ਜ਼ੋਰ ਦੀ ਇਹਨਾਂ ਦਾ ਸਵਾਗਤ ਕਰੀਏ। ਸੋ ਮੈਂ ਸਭ ਤੋਂ ਪਹਿਲਾਂ ਮਾਨ ਸਾਹਿਬ ਨੂੰ ਇਸ ਸਾਡੇ ਵਿਚਕਾਰ ਆਉਣ ਤੇ, ਆਪਣਾ ਸਮਾਂ ਦੇਣ ਤੇ ਮੈਂ ਧੰਨਵਾਦ ਕਰਦੀ ਹਾਂ, ਇਹਨਾਂ ਨੂੰ ਜੀ ਆਇਆਂ ਕਹਿੰਦੀ ਹਾਂ। ਔਰ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਜਨ ਸਭਾ ਦੇ ਵਿੱਚ ਮੇਰੇ ਬਜ਼ੁਰਗ, ਮੇਰੇ ਵੀਰ, ਮੇਰੀਆਂ ਭੈਣਾਂ, ਜਿਹੜੀਆਂ ਕਿ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ, ਮਾਨ ਸਾਹਿਬ ਨੂੰ ਇੱਕ ਗੱਲ ਦੇ ਵਿੱਚ ਸੀਮਿਤ ਸ਼ਬਦਾਂ ਦੇ ਵਿੱਚ ਦੱਸਣਾ ਚਾਹੂੰਗੀ ਕਿ ਇਸ ਵਾਰਡ ਨੰਬਰ ਸਤੱਤਰ ਦੀ ਇੱਕ ਬਹੁਤ ਵੱਡੀ ਖਾਸੀਅਤ ਰਹੀ ਹੈ ਜੀ। ਜਿੰਨੇ ਵੀ ਸਾਡੇ ਪਰਿਵਾਰੀ ਲਗਾਤਾਰ ਮਿਹਨਤ ਪਿਛਲੇ ਪੰਦਰਾਂ ਦਿਨਾਂ ਤੋਂ ਕਰ ਰਹੇ ਨੇ ਔਰ ਜਿੱਥੇ ਜਿੱਥੇ ਬੂਥ ਤੇ ਜਨਸਭਾ ਹੋਇਆ ਕਰਦੀ ਸੀ, ਸਭ ਤੋਂ ਵੱਡੀ ਸ਼ਮੂਲੀਅਤ ਉੱਥੇ ਸਾਡੀ ਲੇਡੀਜ਼ ਦੀ ਹੁੰਦੀ ਸੀ। ਇੱਕ ਵਾਰੀ ਆਪਣੇ ਆਪ ਲਈ ਜ਼ਰੂਰ ਤੁਸੀਂ ਸਾਰੇ ਤਾੜੀਆਂ ਮਾਰੋ, ਕਿਉਂਕਿ ਇਹ ਸ਼ੁਭ ਸੰਕੇਤ ਆ। ਜਿੱਥੇ ਤੁਸੀਂ ਉਹ ਉੱਪਰ ਛੱਤਾਂ ਤੱਕ ਦੇਖ ਲਓ, ਥੱਲੇ ਵੀ ਲੇਡੀਜ਼ ਬੈਠੀਆਂ ਨੇ, ਉੱਪਰ ਵੀ ਖੜੀਆਂ ਨੇ। ਮੈਂ ਸਾਰੀਆਂ ਦਾ ਤਹਿ ਦਿਲੋਂ ਸਾਰਿਆਂ ਦਾ ਇੱਥੇ ਧੰਨਵਾਦ ਕਰਦੀ ਹਾਂ। ਔਰ ਮਾਨ ਸਾਹਿਬ ਦਾ ਇੱਕ ਗੱਲ ਲਈ ਹੋਰ ਬਹੁਤ ਵੱਡਾ ਸ਼ੁਕਰਾਨਾ, ਇੱਕ ਗੱਲ ਕਹਿ ਕੇ ਖਤਮ ਕਰੂੰਗੀ, ਕਿਉਂਕਿ ਅੱਜ ਤੱਕ ਇਹ ਕਦੇ ਨਹੀਂ ਹੋਇਆ ਸੀ ਕੋਈ ਪੰਜਾਬ ਦਾ C M ਹੋਵੇ ਤੋ ਆਪਣਾ ਚੰਡੀਗੜ੍ਹ ਛੱਡ ਕੇ ਸਾਡੇ ਲੋਕਾਂ ਦੇ ਵਿੱਚ ਆ ਕੇ ਬਹਿ ਜੇ। ਇਹ ਕਦੇ ਨਹੀਂ ਹੋਇਆ ਸੀ।
ਮੈਂ ਕਹੂੰਗੀ ਕਿ ਜੇ ਜਿਮਨੀ ਚੋਣ ਆਈ ਆ ਤਾਂ ਬਹੁਤ ਚੰਗੇ ਵਾਸਤੇ ਆਈ ਆ ਔਰ ਜਲੰਧਰ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ C M ਸਾਹਿਬ ਨੇ ਫੈਸਲਾ ਕਰ ਲਿਆ ਕਿ ਹਫਤੇ ਦੇ ਵਿੱਚੋਂ ਦੋ ਦਿਨ ਪਰਿਵਾਰ ਦਾ ਕੋਈ ਨਾ ਕੋਈ ਜੀ ਇਸ ਜਲੰਧਰ ਦੇ ਲੋਕਾਂ ਦੇ ਵਿੱਚ ਰਹੂਗਾ। ਔਰ ਸਭ ਤੋਂ ਵੱਡੀ ਗੱਲ, ਸੋ ਇਹਨਾਂ ਦਾ ਧੰਨਵਾਦ। ਔਰ ਪੰਦਰਾਂ ਦਿਨਾਂ ਤੋਂ ਲਗਾਤਾਰ ਜਲੰਧਰ ਦਾ ਹਾਲ ਦੇਖ ਰਹੇ ਨੇ, ਜਿੱਥੇ ਤਾਰਾਂ ਲਮਕੀ ਜਾਂਦੀਆਂ, ਸੀਵਰੇਜ ਬਲਾਕ ਆ, ਬੁਰਾ ਹਾਲ ਆ, ਜਿੱਥੇ ਪਾਰਕ ਬਣਨੇ ਚਾਹੀਦੇ ਆ। ਔਰ ਜਿਹੜੇ ਹਿਸਾਬ ਤੇ ਤੁਸੀਂ ਅੱਜ ਵੱਡੀ ਗਿਣਤੀ 'ਚ ਪਹੁੰਚੇ ਹੋ, ਮੈਂ ਇੱਕੋ ਗੱਲ ਕਹਿ ਕੇ ਖਤਮ ਕਰੂੰਗੀ, ਔਰ ਦਸ ਤਰੀਕ ਨੂੰ ਦੱਬ ਕੇ ਵੋਟਾਂ ਝਾੜੂ ਨੂੰ ਪਾ ਦਿਓ। C M ਸਾਹਿਬ ਬੈਠੇ ਨੇ, ਸੱਤਰ ਨੰਬਰ ਵਾਰਡ ਨੂੰ ਇੱਥੋਂ ਜਿਤਾ ਕੇ ਭੇਜ ਦਿਓ। ਇਹਨੂੰ ਜਲੰਧਰ ਦਾ ਟੌਪ ਦਾ ਵਾਰਡ ਬਣਾਉਣਾ ਫਿਰ ਜ਼ਿੰਮੇਵਾਰੀ ਸਰਕਾਰ ਦੀ। ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ।